ਸਸ਼ੀ ਗੱਜ ਜਿਵੇਂ ਸਾਰੇ ਨਹੀਂ ਜਾਣਦੇ 30 ਅਪ੍ਰੈਲ ਰਾਤੀ 10:30 ਔਰ 11 ਵਜੇ ਦੇ ਵਿਚਾਲੇ ਇੱਕ ਅਨਫੋਰਚੂਨੇਟ ਇਨਜ਼ਰਨ ਰਿਪੋਰਟ ਹੋਇਆ ਸੀਗਾ ਥਾਣਾ ਕੁਮਾਨ ਥਾਣਾ ਕੁਮਾਨ ਦੇ ਸਰਹੱਦ ਤੋਂ ਇਹ ਬਾਬਾ ਬਲਵਿੰਦਰ ਸਿੰਘ ਜੀ ਜੋ ਗੁਰਦੁਆਰਾ ਮੁਖੀ ਸੀਗੇ ਗੁਰਦੁਆਰਾ ਸ੍ਰੀ ਗੁਰੂ ਅਮਰਦਾਸ ਜੀ ਅਠਵਾਲ ਪਿੰਡ ਦਾ ਉਹਨਾਂ ਦੀ ਕਤਲ ਹੋਇਆ ਸੀਗਾ ਔਰ ਮੌਕੇ ਦੇ ਜੋ ਸੀਸੀਟੀਵੀ ਫੁਟੇਜ ਸਾਨੂੰ ਮਿਲੇ ਸੀ ਔਰ ਜੋ ਮੌਕੇ ਦੇ ਗਵਾਹ ਸੀਗੇ ਉਹਨਾਂ ਵੱਲੋਂ ਇਹ ਪਤਾ ਚੱਲਿਆ ਸੀਗਾ ਕਿ ਉਹਨਾਂ ਦਾ ਇੱਕ ਸੇਵਾਦਾਰ ਰਮਨਦੀਪ ਸਿੰਘ ਉਹਨਾਂ ਨੇ ਆ ਬਾਬਾ ਜੀ ਦਾ ਚੱਕੂ ਮਾਰ ਕੇ ਉਹਨਾਂ ਦੀ ਕਤਲ ਕੀਤਾ ਸੀ ਔਰ ਇਸੀ ਕੇਸ ਇਹ ਬਹੁਤ ਜ਼ਿਆਦਾ ਸੈਂਸੇਸ਼ਨਲ ਹੋ ਗਿਆ ਸੀਗਾ ਤੋਂ ਉਹਦੀ ਉਸੇ ਇਹਨਾਂ ਨੂੰ ਧਿਆਨ ਦੇ ਰੱਖਦੇ ਹੋਏ ਵੱਖ-ਵੱਖ ਟੀਮ ਟੀਮਾਂ ਬਣਾ ਕੇ ਤਕਰੀਬਨ ਪੰਜਾਬ ਚ ਵੀ ਔਰ ਪੰਜਾਬ ਦੇ ਬਾਹਰ ਦੇ ਵੀ ਬਟਾਲੇ ਦੀ ਵੱਖ-ਵੱਖ ਟੀਮਾਂ ਆਲਮੋਸਟ 6 ਟੀਮਾਂ ਸਾਡੇ ਬਣੀ ਸੀਗੀ ਇਸ ਕੇਸ ਨੂੰ ਟ੍ਰੇਸ ਕਰਨ ਲਈ ਔਰ ਜੋ ਅਕਿਊਜ਼ ਸੀਗਾ ਉਹਨਾਂ ਨੂੰ ਅਰੈਸਟ ਕਰਨ ਲਈ ਤਾਂ ਆਫਟਰ 12 ਡੇਸ 12 ਦਿਨ ਦੀ ਮਿਹਨਤ ਤੋਂ ਬਾਅਦ ਸਾਨੂੰ ਬਟਾਲਾ ਪੁਲਿਸ ਨੂੰ 13 ਤਰੀਕ 13 ਮਈ ਨੂੰ ਇੱਕ ਵੱਡੀ ਸਫਲਤਾ ਮਿਲੀ ਹੈ ਜਿਹਦੇ ਵਿੱਚ ਅਸੀਂ ਅਕਿਊਜ਼ ਜੋ ਰਮਨਦੀਪ ਸਿੰਘ ਹੈਗਾ ਉਹਨਾਂ ਦਾ ਅਰੈਸਟ ਅਸੀਂ ਬਟਾਲੇ ਤੋਂ ਹੀ ਕੀਤਾ ਹੈਗੇ ਆ ਔਰ ਹੁਣ ਇਹ ਜੋ ਆਪਣੇ ਹਿਰਾਸਤ 'ਚ ਹੈਗੇ ਆ ਔਰ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ ਔਰ ਉਹਨਾਂ ਦੀ ਅਗਲੀ ਰਿਮਾਂਡ ਲੈ ਕੇ ਅਗਲੀ ਅਗਲੀ ਪੁੱਛਤਾਚ ਜੋ ਕੀਤੀ ਜਾਊਗੀ ਜੋ ਹੁਣ ਤੱਕ ਦੀ ਪੁੱਛਗਿਛ ਦੇ ਵਿੱਚ ਜੋ ਚੀਜ਼ ਸਾਹਮਣੇ ਆਈ ਹੈ ਜੋ ਮਤਲਬ ਕਾਰਨ ਦਾ ਕਤਲ ਦਾ ਕਾਰਨ ਕੀ ਸੀਗਾ ਇਹ ਮੋਸਟ ਇੰਪੋਰਟੈਂਟ ਕੁਐਸਚਨ ਸੀ ਸਾਰੇ ਵਾਸਤੇ ਤੋਂ ਹੁਣ ਤੱਕ ਦੀ ਜੋ ਪੁੱਛਗਿਛ ਦੇ ਵਿੱਚ ਇਹੀ ਚੀਜ਼ ਸਾਹਮਣੇ ਆਈ ਹੈ ਜੋ ਰਮਨਦੀਪ ਸਿੰਘ ਹੈਗਾ ਇਹ 19 ਸਾਲ ਦਾ ਹੈਗਾ ਇਹ ਵੱਖਵਾ ਗੁਰਦੁਆਰੇ ਦੇ ਵਿੱਚ ਸੇਵਾ ਕਰਦਾ ਸੀ ਔਰ ਪਿਛਲੇ 1.5 ਸਾਲ ਤੋਂ ਇਹ ਗੁਰਦੁਆਰਾ ਜੋ ਆਪਣਾ ਗੁਰੂ ਅਮਰਦਾਸ ਜੀ ਗੁਰਦੁਆਰਾ ਹੈਗਾ ਠਵਾਲ ਦੇ ਉੱਥੇ ਵੀ ਆਉਂਦਾ ਸੀਗਾ ਔਰ ਉੱਥੇ ਬਾਬਾ ਬਲਵਿੰਦਰ ਜੀ ਦਾ ਇਹ ਸੇਵਾ ਕਰਦਾ ਸੀਗਾ ਔਰ ਉਸ ਦਿਨ ਰਾਤ 30 April ਰਾਤ 10:30 ਵਜੇ ਦੇ ਕਰੀਬ ਇਹ ਜੋ ਬਾਬਾ ਜੀ ਦਾ ਸੇਵਾ ਕਰ ਰਿਹਾ ਸੀਗਾ ਉਹਦਾ ਪੈਰ ਦਾ ਮਾਲਿਸ਼ ਕਰ ਰਿਹਾ ਸੀ ਉਹਨਾਂ ਨੂੰ ਲੈ ਕੇ ਆਪਸ ਵਿੱਚ ਇਹ ਇਹ ਹੋ ਗਈ ਆਪਸ ਵਿੱਚ ਨਾ ਵੀ ਝਗੜਾ ਹੋ ਗਿਆ ਕਿ ਲਤ ਕੁੱਟਣ ਨੂੰ ਲੈ ਕੇ ਬਾਬਾ ਜੀ ਨੇ ਇਹਨੂੰ ਗਾਲ ਕੱਢਤਾ ਔਰ ਉਹ ਵਧੀ ਵਧੀ ਗਈ ਉਹਦੇ ਵਿੱਚ ਆ ਵੀ ਇਹਨਾਂ ਦੇ ਅਕਿਊਜ਼ ਦੇ ਕਹਿਣ ਦੇ ਮੁਤਾਬਿਕ ਆ ਵੀ ਹੈਗਾ ਕਿ ਜੋ ਬਾਬਾ ਜੀ ਨੇ ਇਹਨੂੰ ਉਹਨਾਂ ਦੇ ਪ੍ਰਾਈਵੇਟ ਪਾਰਟ ਤੇ ਲਤ ਮਾਰਤੀ ਤੋ ਇਹਨਾਂ ਦੇ ਗੁੱਸਾ ਕੰਟਰੋਲ ਨਹੀਂ ਹੋਇਆ ਤੋ ਫਿਰ ਇਹਨੇ ਉਹਨਾਂ ਨੂੰ ਕਿਰਚ ਮਾਰਤੀ ਔਰ ਉੱਥੋਂ ਦੀ ਇਹ ਭੱਜ ਗਿਆ ਸਿਗਾ ਤੋ ਇਹ ਹਲੇ ਸਾਡਾ ਫਰਸਟ ਜੋ ਇਹਦੇ ਵਿੱਚ ਆਈ ਹੋਈ ਹੈ ਪੁੱਛਗਿੱਛ ਦੇ ਵਿੱਚ ਇਹ ਚੀਜ਼ ਆਈ ਹੈ ਹਲੇ ਵੀ ਅਸੀਂ ਅੱਗੇ ਦੀ ਕਾਰਵਾਈ ਜਾਰੀ ਹੈਗੀ ਉਦੇ ਵਿੱਚ ਜੋ ਵੀ ਇਨਫੋਰਮੇਸ਼ਨ ਆਊਗਾ ਉਹ ਤਾਂ ਦੇ ਸਾਰੇ ਨਾਲ ਸ਼ੇਅਰ ਕੀਤਾ ਜਾਊਗਾ ਜੀ ਧੰਨਵਾਦ ਅ ਇਹਦੇ ਵਿੱਚ ਦੇਖਿਓ ਜੀ ਆਪਣਾ ਇੱਕ ਤੋਂ ਇਥੋਂ ਦੀ ਇਹ ਮੋਗਾ ਚਲ ਗਏ ਸੀਗਾ ਅੰਮ੍ਰਿਤਸਰ ਚੱਲਿਆ ਸੀ ਪਹਿਲੇ ਉਤੋਂ ਬਾਅਦ ਮੋਗਾ ਚੱਲਿਆ ਸੀ ਮੋਗਾ ਦੇ ਵਿੱਚ 2 ਦਿਨ ਰਿਹਾ ਉਤੋਂ ਬਾਅਦ ਫਿਰ ਇਹ ਪੰਜਾਬ ਦੇ ਬਾਹਰ ਵੀ ਗਿਆ ਸੀਗਾ 2 ਥਾਵਾਂ ਤੇ ਫਿਰ ਉਸ ਤੋਂ ਬਾਅਦ ਵਾਪਸ ਅੰਮ੍ਰਿਤਸਰ ਆਇਆ ਅੰਮ੍ਰਿਤਸਰ ਤੋਂ ਫਿਰ ਬਟਾਣਾ ਇਦੇ ਵਿੱਚ ਇੱਕ ਇੱਕ ਗੱਲ ਮੈਂ ਹੋਰ ਤੁਹਾਡੀ মিডিਆ ਰਹੀ ਮੈਂ ਬਟਾਲਾ ਦੀ ਔਰ ਮੋਗੇਰੀ ਜੋ ਪਬਲਿਕ ਹੈਗੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹਾਂਗੀ ਇਦੇ ਵਿੱਚ ਪਬਲਿਕ ਵੱਲੋਂ ਸਾਨੂੰ ਬਹੁਤ ਜ਼ਿਆਦਾ ਕੋਆਪਰੇਸ਼ਨ ਮਿਲਿਆ ਭਾਵੇਂ ਉਹ ਆਪਣੀ ਡਿਟੈਕਸ਼ਨ ਦੇ ਵਿੱਚ ਉਹਨਾਂ ਦੀ ਮਦਦ ਹੋਵੇ ਭਾਵੇਂ ਉਹ ਇਹਦੇ ਵਿੱਚ ਕੁਝ ਜੋ ਸਿਵਿਲियंस ਨੇ ਜਿਨੇ ਸਾਡੇ ਨਾਲ ਵੀ ਤੁਰੇ ਸਾਡੇ ਨਾਲ ਤੁਰ ਕੇ ਇਹ ਕੇਸ ਨੂੰ ਟ੍ਰੇਸ ਕਰਨ ਦੇ ਵਿੱਚ ਸਾਡੀ ਬਹੁਤ ਮਦਦ ਕੀਤੀ ਹੈਗੀ ਹੈ ਸਪੈਸ਼ਲੀ ਬਟਾਲੇ ਦੀ ਆਪਣੇ ਆਪਣੇ ਵੱਖ-ਵੱਖ ਸਬਡਿਵੀਜ਼ਨ ਦੇ ਕਿਉਂਕਿ ਇਹਦੇ ਵਿੱਚ ਬਾਕੀ ਸਾਰੇ ਸਬਡਿਵੀਜ਼ਨਾਂ ਦੀ ਜੋ ਆਫੀਸਰਸ ਹਨ ਉਹਨਾਂ ਦੀ ਸਾਰਿਆਂ ਦਾ ਡਿਊਟੀ ਇੱਥੇ ਲੱਗੇ ਸੀ ਵੱਖ-ਵੱਖ ਸਬਡਿਵੀਜ਼ਨਾਂ ਦੇ ਲੋਕੀ ਜੋ ਹੈਗੇ ਸਾਡੇ ਨਾਲ ਬਹੁਤ ਇਹਦੇ ਵਿੱਚ ਮਦਦ ਕੀਤੀ ਹੈ ਤਾਂ ਜਦੋਂ ਗੱਲ ਆਹੀ ਹੈ ਜੀ ਜਦੋਂ ਪਬਲਿਕ ਪੁਲਿਸ ਦਾ ਸਾਥ ਦਿੰਦੀ ਹੈ ਮਦਦ ਕਰਦੀ ਹੈ ਤਾਂ ਫਿਰ ਇੰਨਾ ਵੱਡਾ ਕੇਸਿਸ ਵੀ ਜੋ ਹੈਗੇ ਉਹ ਛੇਤੀ ਤੋਂ ਛੇਤੀ ਟ੍ਰੇਸ ਹੋ ਜਾਂਦੀ ਹੈ ਜੀ ਧੰਨਵਾਦ ਥੈਂਕ ਯੂ ਹਾਂਜੀ ਆਪਣੀ ਜੇ ਇਹ ਪਹਿਲੇ ਪਛੇਤ ਕੋਈ ਜਿਹਾ ਆਈ ਹੈ ਕਿ ਨਾ ਕੋਈ ਉਹ ਤਾਂ ਨਹੀਂ ਤੇ ਮਗਰ ਜਿ ਕਿ ਉਹਨਾਂ ਦੀ 19 ਸਾਲ ਦੀ ਮਰ ਲੜਕੀ ਦੀ ਨਹੀਂ ਜੀ ਇਹ ਇਹ ਗਲਵੀ ਮੈਂ ਕਲੀਅਰ ਕਰਨਾ ਚਾਹਾਂਗੀ ਇਹਦੇ ਵਿੱਚ ਕੋਈ ਰੈਡੀਕਲ ਐਂਗਲ ਜਾਂ ਐਕਸਟਰੀਮਿਜ਼ਮ ਐਂਗਲ ਉਹ ਕੋਈ ਨਹੀਂ ਹੈਗਾ ਇਹ 19 ਸਾਲ ਦਾ ਬੱਚਾ ਹੈ ਜੋ ਇਹ ਆਪਣਾ ਗੁਰਦੁਆਰੇ ਦੇ ਵਿੱਚ ਅੰਮ੍ਰਿਤਸਰ ਦੇ ਗੁਰਦੁਆਰੇ ਦੇ ਵਿੱਚ ਉੱਥੇ ਪੜਦਾ ਸੀ ਆਪਣੀ ਗੁਰਬਾਣੀ ਸਿੱਖ ਰਿਹਾ ਸੀਗਾ ਅੱਗੇ ਜਾ ਕੇ ਇਹਨਾਂ ਦਾ ਫਾਦਰ ਵੀ ਜੋ ਹੈਗੇ ਉਹ ਵੀ ਪਾਠੀ ਨਹੀਂ ਇਹ ਵੀ ਅੱਗੇ ਜਾ ਕੇ ਮਤਲਬ ਉਹ ਕੋਸ਼ਿਸ਼ ਕਰ ਰਿਹਾ ਸੀਗਾ ਉਹ ਪਾਠੀ ਦਾ ਉਹ ਕੰਮ ਕਰ ਲਈ ਹਾਂਜੀ ਨਹੀਂ ਜੀ ਉਹ ਉਸੇ ਹੀ ਰੂਮ ਦੇ ਵਿੱਚ ਸਾਨੂੰ ਬਾਬਾ ਜੀ ਦਾ ਜੋ ਲਾਇਸੈਂਸੀ ਹਥਿਆਰ ਸੀਗਾ ਉਹ ਜਿਸ ਰੂਮ ਦੇ ਵਿੱਚ ਇਹ ਵਾਰਦਾਤ ਹੋਈ ਸੀ ਉਸੇ ਰੂਮ ਦੇ ਵਿੱਚ ਮਿਲਿਆ ਸੀਗਾ ਉੱਥੇ ਉਸੇ ਵੇਲੇ ਰਿਕਵਰ ਹੋ ਗਿਆ ਸੀ ਹਾਂਜੀ ਇਹਦੇ ਵਿੱਚ ਦੇਖੋ ਜੀ ਪੂਰੇ ਜ਼ਿਲੇ ਹੀ ਸਾਡੀ ਪਹਿਲੇ 4-5 ਦਿਨਾਂ ਦੇ ਵਿੱਚ ਪੂਰੇ ਜ਼ਿਲੇ ਹੀ ਸਾਡੇ ਦੇ ਵਿੱਚ ਲੱਗਿਆ ਸੀਗਾ ਕਮੇ ਥਾਣਾ ਕੋਈ ਵੀ ਹੋਵੇ ਕੋਈ ਵੀ ਸਬਡਿਵੀਜ਼ਨ ਦਾ ਹੋਵੇ ਵੈਸੇ ਵਾਰਦਾਤ ਜੋ ਸਾਡਾ ਸੀਗਾ ਉਹ ਕਮਾਂਡ ਥਾਣਾ ਸ਼ਹਿਰ ਗੋਬਿੰਦਪੁਰ ਸਬਡਿਵੀਜ਼ਨ ਦਾ ਸੀਗਾ ਲੇਕਿਨ ਜੋ ਵੱਖ-ਵੱਖ ਜ਼ਿਲ੍ਹਾ ਦੇ ਵਿੱਚ ਜੋ ਸਾਡੀ ਪਾਰਟੀ ਗਏ ਸੀਗੇ ਉਹਦੇ ਵਿੱਚ ਆਪਣੇ ਕਿਲਾ ਲਾਲ ਸਿੰਘ ਦਾ ਵੀ ਗਏ ਸੀਗੇ ਡੇਰਾ ਬਾਬਾ ਨਾਨਕ ਦੀ ਐਸਚੂ ਸਾਹਿਬ ਵੀ ਗਏ ਸੀਗੇ ਔਰ ਆਪਣੇ ਡੀਐਸਪੀ ਸਪੈਸ਼ਲ ਬ੍ਰਾਂਚ ਵੀ ਗਏ ਸੀਗੇ ਔਰ ਸੀਆਈਏ ਦੇ ਵੀ ਗਏ ਸੀ ਇਹਦੇ ਵਿੱਚ ਅਸੀਂ ਸਾਰਿਆਂ ਦਾ ਜੋ ਹੁਣ ਤੱਕ ਦੀ ਤਜਰਬਾ ਹੈਗਾ ਉਹਦਾ ਅਸੀਂ ਫਾਇਦਾ ਉਠਾਏ ਇਨ ਦ ਸੈਂਸ ਕਿ ਬਹੁਤ ਸਾਰੇ ਆਫੀਸਰ ਸਾਡੇ ਇੱਧਰ ਹੀ ਹੈਗੇ ਆ ਜਿਨ੍ਹਾਂ ਨੇ ਵੱਖ-ਵੱਖ ਜ਼ਿਲ੍ਹਾ ਦੇ ਵਿੱਚ ਸਰਵ ਕਰਕੇ ਆਏ ਨੇ ਕੋਈ ਮੁਗੀ ਚ ਸਰਵ ਕੀਤਾ ਸੀਗਾ ਪਹਿਲੇ ਕੋਈ ਲੁਧਿਆਣਾ ਚ ਸਰਵ ਕੀਤਾ ਸੀ ਕੋਈ ਆਪਣੇ ਅੰਮ੍ਰਿਤਸਰ ਦੇ ਵਿੱਚ ਸਰਵ ਕੀਤਾ ਸੀ ਸੋ ਉਹਨਾਂ ਨੂੰ ਅਸੀਂ ਉਸ ਉਸ ਥਾਂ ਤੇ ਭੇਜਿਆ ਸੀ ਜਿਨ੍ਹਾਂ ਦੇ ਆਲਰੇਡੀ ਉਹ ਉਸ ਏਰੀਆ ਤੋਂ ਫੈਮਿਲੀਅਰ ਸੀਗੇ। ਤੋਂ ਇਹਦੇ ਕਰਕੇ ਜਦੋਂ ਕੋਈ ਕ੍ਰਾਈਮ ਹੁੰਦਾ ਆ ਉਹ ਪਾਵੇਂ ਜੂਰਿਸਡਿਕਸ਼ਨ ਵਾਈਜ਼ ਹੁੰਦੀ ਹੈ ਲੇਕਿਨ ਜੋ ਟ੍ਰੇਸ ਕਰਨਾ ਉਹ ਸਾਡਾ ਪੂਰਾ ਜ਼ਿਲ੍ਹਾ ਦਾ ਹੁੰਦੀ ਹੈ। ਤੋਂ ਇਹਦੇ ਕਰਕੇ ਇਸ ਇਹਦੇ ਵਿੱਚ ਜੋ ਆਪਣੇ ਐਸਪੀ ਡੀ ਸਾਹਬ ਔਰ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਐਂਡ ਡੀਐਸਪੀ ਸਪੈਸ਼ਲ ਬ੍ਰਾਂਚ ਨਾਲੇ ਸੀਆਈ ਇਨਚਾਰਜ ਐਂਡ ਜੋ ਐਸਐਚਓ ਕਮਾਂਡ ਹੈਗੇ ਆ ਇਸ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤੇ ਐਂਡ ਇਨਕਲੂਡਿੰਗ ਮਨੀ ਆਫ ਜੋ ਸਾਡੇ ਆਪਣੇ ਕਨਸਟੇਬਲਸ ਨੇ ਏਐਸਆਈਜ਼ ਨੇ ਸਾਰੇ ਹੀ ਇਹਦੇ ਵਿੱਚ ਬਹੁਤ ਹੀ ਵਧੀਆ ਕੰਮ ਕੀਤੀ ਹੈਗੀ 12 ਦਿਨ ਲਗਾਤਾਰ ਇਨੇ ਇਹਦੇ ਵਿੱਚ ਆਪਣਾ ਮਿਹਨਤ ਕਰਕੇ ਇਸ ਕੇਸ ਨੂੰ ਟ੍ਰੇਸ ਕੀਤੀ ਹੈ ਜੀ ਨਹੀਂ ਜੀ ਉਹ ਆਪਣੇ ਕੋਈ ਵੀ ਰਿਸ਼ਤੇਦਾਰ ਕੋ ਨਹੀਂ ਗਿਆ ਇਹ ਵੋਗੇ ਦੇ ਵਿੱਚ ਜੋ ਗਏ ਸੀਗੇ ਇੰਨੇ ਕੰਮ ਲੱਭਣ ਨੂੰ ਗਿਆ ਸੀ ਤੋਂ ਉੱਥੇ ਉਹ ਸਾਰੇ ਅਸੀਂ ਚੱਕੀਤਾ ਸੀ ਫਿਰ ਉਸ ਤੋਂ ਬਾਅਦ ਇਹ ਕੁਝ ਗੁਰਦੁਆਰੇ ਦੇ ਵਿੱਚ ਵੀ ਰਹਾ ਉਥੋਂ ਦੀ ਫਿਰ ਵਾਪਸ ਨਹੀਂ ਜੀ ਉਹ ਬਟਾਲੇ ਤੋਂ ਫੜਿਆ ਗਿਆ ਚਿੱਟੀ ਗਰਾਉਂਡ ਤੋਂ ਜੋ ਆਪਣਾ ਪੁਲਿਸ ਸਟੇਸ਼ਨ ਸਿਟੀ ਲਿਮਿਟ ਦੇ ਵਿੱਚ ਆਉਂਦਾ ਆਹੀ ਇਹਨੇ ਤਾਂ ਕਰਕੇ ਸਾਨੂੰ ਟਾਈਮ ਲੱਗੇ ਤਾਂ ਕਰਕੇ ਇਹ ਬਹੁਤ ਮੁਸ਼ਕਿਲ ਕੰਮ ਸੀਗਾ ਸਾਡੇ ਵਾਸਤੇ ਕਿਉਂਕਿ ਸਾਨੂੰ ਇਹਦੇ ਵਿੱਚ ਟੈਕਨੀਕਲੀ ਕੋਈ ਇਨਪੁਟ ਨਹੀਂ ਮਿਲਿਆ ਸੀ ਇਹਦੇ ਕਰਕੇ ਹੀ ਮੈਂ ਪਬਲਿਕ ਦਾ ਇਹਦੇ ਵਿੱਚ ਸਾਨੂੰ ਬਹੁਤ ਸਾਥ ਰਿਹਾ ਤਾਂ ਹਿਊਮਨ ਇੰਟੈਲੀਜੈਂਸ ਜੋ ਹੁੰਦੀ ਹੈ ਮਤਲਬ ਪਬਲਿਕ ਜਦੋਂ ਸਾਡੇ ਉੱਤੇ ਭਰੋਸਾ ਕਰਦੇ ਆ ਉਹ ਸਾਡੇ ਨਾਲ ਜੁੜਦੇ ਆ ਤਾਂ ਫਿਰ ਇਹ ਮੁਸ਼ਕਿਲ ਤੋਂ ਮੁਸ਼ਕਿਲ ਕੇਸ ਵੀ ਜੋ ਹੈ ਟ੍ਰੇਸ ਹੋ ਜਾਂਦੇ ਆ ਜੀ 3 14 ਤੱਕ ਮੈਂ ਉਸਦੇ ਦੇ ਅ 12 ਦਿਨ ਜੀ ਇਹ ਇੱਕ ਤਰੀਕ ਦਾ ਮਤਲਬ ਇੱਕ ਤਰੀਕ ਮਤਲਬ 12 ਵਜੇ ਜੋ ਸਾਨੂੰ ਇਨਫੋਰਮੇਸ਼ਨ ਆਈ ਸੀ ਜੋ 13 ਤਰੀਕ ਨੂੰ ਸਾਨੂੰ ਅ ਅਸੀਂ ਫੜ ਲਈ ਹਾਂ ਜੀ